ਹੌਲੀ ਹੌਲੀ ਸਿੱਖੂਗੀ ਇਹ, ਫਿਰ ਜਾ ਕੇ ਕਿਤੇ ਕੰਮ ਜੋਗੀ ਹੋਊ। ਇਹ ਇੱਕ ਰੇਟ ਕਿਹੜਾ ਹਵਾਈ ਰੇਟ ਹੈ? ਅੱਜ ਤੇਜ਼ੀ ਆ ਗਈ, ਦੁੱਗਣੇ ਹੋ ਗਏ, ਕੱਲ੍ਹ ਨੂੰ ਮੰਦਾ ਆ ਗਿਆ, ਅੱਧਾ ਰਹਿ ਗਿਆ। ਇਸ ਕਰਕੇ ਜਿਹੜੇ ਰੇਟ ਰੱਖਣੇ ਆ ਨਾ ਇਹਦੇ ਡੀਸੀ ਦੇ, ਕਲੈਕਟਰ ਰੇਟ, ਉਹ ਬਹੁਤ ਰੀਜਨੇਬਲ। ਕਈ ਥਾਵਾਂ ਦੇ ਰੇਟ ਮੌਕੇ ਦੀ ਥਾਂ ਤੋਂ ਵੀ ਜ਼ਿਆਦਾ ਰੱਖੇ ਹੋਏ ਆ, ਉਹਨਾਂ ਨੂੰ ਘਟਾਇਆ ਵੀ ਜਾਵੇ। ਤੇ ਇਸ ਕਰਕੇ ਮੈਂ ਤਾਂ ਇੰਨੀ ਹੀ ਕਰਾਂਗੇ, ਜਦੋਂ ਵੀ ਕੋਈ ਗਲਤ ਕੰਮ ਇਹ ਕਰਦੇ ਆ, ਆਹ ਜਿਹੜਾ ਨਵਾਂ ਪੰਗਾ ਪਾਇਆ, ਇਹਨਾਂ ਨੂੰ ਕੋਈ ਕਿਸੇ ਨੂੰ ਸਮਝ ਨਹੀਂ, ਲੈਣਾ ਨਹੀਂ ਦੇਣਾ ਨਹੀਂ ਕੋਈ ਕਿਸੇ ਨੂੰ। ਜਦੋਂ ਤਹਿਸੀਲਦਾਰਾਂ ਨੂੰ ਸਮਝ ਹੈ ਨਹੀਂ ਤਾਂ ਲੋਕਾਂ ਨੂੰ ਕੀ ਸਮਝ ਆਊਗੀ? ਤੇ ਲੋਕੀ ਕਦੀ
ਸ਼ਰਮਾ ਜੀ, ਇਹ ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆਂ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ 2024 ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ। ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ। ਉਸ ਨੂੰ ਤਾਂ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਤਾ ਗੱਲਾਂ ਨਾਲ। ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ ਹੈ, ਇਹਨਾਂ ਨੇ ਹਫਤਾ ਪਹਿਲਾਂ ਇੱਕ ਪ੍ਰੋਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਉਹਦੇ 'ਚ ਕਾਲਮ ਬਣਾਤੇ, ਆਥੋਰਾਈਜ਼ਡ ਤੇ ਅਨਆਥੋਰਾਈਜ਼ਡ। ਉਸ ਵਿੱਚ ਕੀ ਹੈ, ਆਥੋਰਾਈਜ਼ਡ ਤਾਂ ਪੁੱਡਾ ਅਪਰੂਵਡ ਕਲੋਨੀਆਂ ਹੋ ਗਈਆਂ, ਅਨਆਥੋਰਾਈਜ਼ਡ 'ਚ ਇਹਨਾਂ ਨੇ ਸਾਰਾ ਸ਼ਹਿਰ ਪਾਤਾ ਵੀ ਐਨਓਸੀ ਲਿਆਓ ਜੀ, ਭਾਵੇਂ ਉਹ ਜਿਹੜੀ 30 ਸਾਲ ਪੁਰਾਣੀ ਹੈ ਤੇ ਭਾਵੇਂ ਉਹ 40 ਸਾਲ ਪੁਰਾਣੀ ਹੈ, ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ, ਉਹਦੇ ਵੀ ਐਨਓਸੀ ਇਹਨਾਂ ਨੇ ਮੰਗੀ। ਇਸ ਕਰਕੇ ਇਸ ਨਾਲ 90% ਕੰਮ ਹੈ ਜਿਹੜਾ ਤਹਿਸੀਲਾਂ ਦਾ, ਰਜਿਸਟਰੀਆਂ ਦਾ, ਉਹ ਬੰਦ ਹੋ ਗਿਆ। ਉਸ ਦੇ ਧਰਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਸ਼ ਇਹ ਧਰਨਾ ਦੇਣਾ ਪਿਆ। ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਇਹ ਐਨਓਸੀ ਨੂੰ ਜੋ ਤੁਸੀਂ ਜ਼ਬਾਨੀ ਕਲਾਮੀ ਗੱਲ ਕੀਤੀ ਹੈ, ਉਹਨੂੰ ਨੋਟੀਫਿਕੇਸ਼ਨ ਆਪਣੇ 92 ਐਮਐਲਏ ਦੀ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ। ਇਸ ਕਰਕੇ ਅਸੀਂ ਅੱਜ ਇਹ ਧਰਨਾ ਸਾਨੂੰ ਮਜਬੂਰੀ ਵਸ਼ ਲਾਉਣਾ ਪਿਆ। ਪਹਿਲਾਂ ਦੀਆਂ ਬੰਦ ਕੀਤੀਆਂ ਜੀ, ਉਹ ਕੀ ਸੀ ਵੀ ਐਨਓਸੀ ਜਾਰੀ ਹੋ ਜਾਂਦੀ ਸੀ, ਪਰ ਹੁਣ ਉਹਨਾਂ ਨੇ ਜਿਹੜੀ ਐਨਓਸੀ ਹੈ ਉਹ ਵੀ ਇੱਕ ਟੇਢਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ ਐਨਡੀਸੀ ਲਾਓ ਜੀ, ਫਿਰ ਇਹ ਜਿਹੜੀ ਐਨਓਸੀ ਹੈ ਇਹਨਾਂ ਨੇ ਕੀ ਕਿਹਾ ਸੀ ਵੀ ਸੁਖਾਲਾ ਕਰਤਾ ਤੁਹਾਨੂੰ, ਪਰ ਉਹ ਆਰਕੀਟੈਕਟ ਦੇ ਥਰੂ ਫਾਈਲ ਜਾਰੀ ਹੁੰਦੀ ਹੈ ਜੀ। 36 ਉਹਦੇ 'ਚ ਝਮੇਲੇ ਹੈ, ਜੇਈ ਹੈ, ਈਓ ਹੈ, ਏਡੀਸੀ ਹੈ, ਉਹਦੇ ਕਰਕੇ ਐਨਓਸੀ ਲੈਣੀ ਕੋਈ ਸੌਖੀ ਨਹੀਂ ਰਹੀ ਜੀ। ਇਹ ਜੇ ਤਾਂ ਕਰਕੇ ਇਹ ਇਹਨਾਂ ਨੇ ਐਨਓਸੀ ਹੁਣ ਔਖੇ ਸੌਖੇ ਲੈ ਤਾਂ ਲੈਂਦੇ ਸੀ, ਪਰ ਕੀ ਹੈ ਵੀ ਹੁਣ ਐਨਓਸੀ ਦਾ ਵੀ ਹੋਰ ਮਸਲਾ ਹੈ ਜੀ। ਮੰਨ ਲਓ ਤੁਹਾਡੇ ਕੋਲੇ 200 ਗਜ ਦੀ ਐਨਓਸੀ ਹੈ, ਇੱਕ ਬੰਦੇ ਨੇ ਵੇਚਣਾ, ਦੋ ਭਰਾਵਾਂ ਦੀ ਉਹ ਜਗ੍ਹਾ ਹੈ, ਇੱਕ ਨਹੀਂ ਵੇਚ ਸਕਦਾ, ਉਹਨੂੰ ਦੋਵਾਂ ਨੂੰ ਵੇਚਣੀ ਪਊਗੀ, ਉਹ ਇਕੱਠੀ ਵੇਚਣੀ ਪਊਗੀ, ਨਾ ਕਿ ਉਹ ਤੁਸੀਂ 100 ਗਜ ਵੇਚ ਲਓਗੇ, ਕਿਉਂਕਿ ਇਹ ਕਹਿੰਦੇ ਐਨਓਸੀ ਦੇ ਤੁਸੀਂ ਟੋਟੇ ਨਹੀਂ ਕਰ ਸਕਦੇ ਜੀ।
ਇਸ ਕਰਕੇ ਇਹ ਐਨਓਸੀ ਦਾ ਤਾਂ ਮਸਲਾ ਬਹੁਤ ਗੰਭੀਰ ਹੈ ਜੀ।